ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹੋਰ ਬਾਬਾ ਜੀ, ਠੀਕ ਠਾਕ ਸਾਰੇ ਆਜੀ ਬਾਜੀ ਜੀ?
ਹਾਂ, ਚੜ੍ਹਦੀ ਕਲਾ ਮਹਾਰਾਜ, ਰਹਿਮਤਾਂ ਸਤਿਗੁਰੂ ਦੀ ਚੜ੍ਹਦੀ ਕਲਾ ਜੀ।
ਕ- ਕਦੋਂ ਦੇ ਮੋਰਚੇ ਲੱਗੇ ਇੱਥੇ ਜੀ?
ਹਾਂਜੀ ਮਹਾਰਾਜ ਜੀ, ਇੱਥੇ ਇਹ ਮੂੰਹੇ ਤੇ ਆਇਆਂ ਨੂੰ ਸਾਨੂੰ ਮਹਾਰਾਜ ਅੱਜ ਹਫਤਾ ਹੋ ਗਿਆ ਜੀ।
ਕਦੋਂ ਦੇ ਮੋਰਚੇ ਲੱਗੇ ਜੀ? ਠੀਕ ਆ ਜੀ।
ਤੇ ਵੈਸੇ ਤੇ ਉਦੋਂ ਤੇਰਾਂ ਤਰੀਕ ਦੇ ਲੱਗੇ, ਪਿਛਲੇ ਮਹੀਨਾ ਹੋ ਚੱਲਿਆ, ਪਿਛਲੇ ਬੰਨੇ ਦੋ ਮੂੰਹੇ ਬੰਨ ਕੇ ਆਏ ਆ ਇਸੇ ਇਸੇ ਬੰਨ ਦੇ।
ਹਾਂਜੀ। ਕਿਹੜੇ ਮਹਾਂਪੁਰਖ ਸੇਵਾ ਨਿਭਾ ਰਹੇ ਇੱਥੇ?
ਇਹ ਮਹਾਰਾਜ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਮੁੱਖ ਸੇਵਾਦਾਰ ਬਾਬਾ ਗੁਰਨਾਮ ਸਿੰਘ ਜੀ, kaarsewasarhalisahib ਵਾਲੇ, ਉਹਨਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ।
ਹਾਂਜੀ। ਠੀਕ ਆ। ਹਾਂਜੀ।
ਤੇ ਆਪ ਜੀ ਸਾ- ਸਾਧ ਸੰਗਤ ਦਰਸ਼ਨ ਕਰ ਸਕਦੇ ਹੋ ਜੀ ਵੀ ਇਹ ਮੂੰਹਾਂ ਬਹੁਤ ਜ਼ਿਆਦਾ ਮਹਾਰਾਜ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ।
ਠੀਕ ਆ ਜੀ।
ਇਹ ਜਲ ਦੇ ਵਿੱਚ ਪਹਿਰਾ ਵਾ, ਜਲ ਕੱਲ ਤਾਂ ਉਦੋਂ ਦਾ ਘੱਟ ਹੀ ਜਾਂ ਰਾਤ ਦਾ ਪਾਣੀ ਦਾ ਥੋੜਾ ਪੱਧਰ ਵੱਧ ਗਿਆ ਵਾ, ਇਸ ਕਰਕੇ ਪਾਣੀ ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਇਹਦੇ ਅੱਠ ਫੁੱਟ ਦਸ ਫੁੱਟ ਪਾਣੀ
ਹਾਂਜੀ। ਗਾਂ ਕਿੰਨਾ ਤੱਕ, ਕਿੰਨੇ ਫੁੱਟ ਡੂੰਘਾ ਗਾਂ?
ਗਾਂ ਦਸ ਫੁੱਟ ਦੇ ਲਾਗੇ ਪਾਣੀ ਆ ਸਾਰਾ ਜੀ।
ਠੀਕ ਆ ਜੀ। ਗਾਂ ਗਾਂ ਵੀ ਲਾਸਟ ਤੱਕ ਦਸ ਫੁੱਟ ਤੱਕ?
ਹਾਂਜੀ, ਦਸ ਕੁਛ ਘੱਟ ਵੀ ਸਕਦਾ ਵਿੱਚੋਂ, ਉਸ ਤਰ੍ਹਾਂ ਹਜੇ ਤੇ ਹਲੇ ਤੇ ਹਲੇ ਤੇ ਵਾਧਾ ਹੀ, ਹਲੇ ਤੇ ਵਾਧੀ ਵਧੀ ਵਧੀ ਜਾਂਦਾ ਵਾ।
ਅੱਛਾ ਜੀ। ਠੀਕ ਆ ਜੀ।
ਤੇ ਚਲੋ ਮਹਾਂਪੁਰਸ਼ ਆਪ ਵੀ ਹਾਜ਼ਰ ਹੈ, ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ ਪਹੁੰਚੇ ਆ ਤੇ ਸੇਵਾ ਜੋ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਆ।
ਠੀਕ ਆ ਜੀ।
ਗੁਰੂ ਕਿਰਪਾ ਕਰੇ, ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਮਹਾਂਪੁਰਸ਼ ਕਿਰਪਾ ਕਰਨ, ਸੰਗਤਾਂ ਦੀ ਅਸੀਸ ਦੇ ਨਾਲ ਕਾਰਜ ਹੋ ਜਾਣਾ ਵਾ।
ਤੁਹਾਨੂੰ ਕੀ ਲੱਗਦਾ ਇਹ ਕਿੰਨੇ ਕੁ ਟਾਈਮ ਤੱਕ ਬਾਜੂ, ਕਿੰਨਾ ਸਮਾਂ ਲੱਗੂ ਇਹਨੂੰ ਹੋਰ?
ਉਦਾਂ ਅਸੀਂ ਤਾਂ ਸੋਚਦੇ ਵੀ ਹਫ਼ਤੇ ਕੁ ਤੱਕ ਮਹਾਰਾਜ ਕਿਰਪਾ ਕਰੇ ਲੈ ਜਾਂਗੇ, ਪਰ ਸੰਗਤ ਸੰਯੋਗ ਦੇਵੇ ਨਾਲ।
ਠੀਕ ਆ ਜੀ।
ਸੰਗਤ ਨਾ ਪੂਰਾ ਨਿਕਲਣ ਲਈ ਰਹੀ ਨਗਰਾਂ ਦੇ ਵਿੱਚੋਂ, ਜਿੱਦਾਂ ਨਾਲ ਮਿੰ- ਮੁੰਡਾ ਪਿੰਡ ਆ, ਜੌਲ, ਕਲੇਰ, ਭੈਲ, ਇਹ ਸੰਗਤ ਜਿਹੜੀ ਨਗਰਾਂ ਦੇ ਵਿੱਚੋਂ ਨਾ ਜੇ ਪੂਰਾ ਸੰਯੋਗ ਦੇਵੇ, ਜਿੰਨੀ ਸੰਗਤ ਦੀ ਧਰਤੀ ਇੱਥੇ ਜਿੰਨੀ ਨਾ, ਜਿੰਨੀ ਧਰਤੀ ਸੰਗਤ ਦੇ ਕੋਲ, ਓਨੀ ਸੰਗਤ ਸੰਯੋਗ ਨਹੀਂ ਦੇ ਰਹੀ।
ਠੀਕ। ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸੰਗਤ ਆਪਣਾ ਸੰਯੋਗ ਦੇਵੇ ਨਾ ਮਹਾਂਪੁਰਸ਼ਾਂ ਦੇ ਨਾਲ, ਮਹਾਂਪੁਰਸ਼ਾਂ ਵੱਲੋਂ ਪੂਰਾ ਸੰਯੋਗ ਆ।
ਠੀਕ ਆ ਜੀ। ਹਾਂਜੀ ਹਾਂਜੀ।
ਦੋ ਪੋਕਲੈਨਾਂ ਪਹਿਲਾਂ ਵੱਡੀਆਂ ਇੱਥੇ ਸਾਧ ਸੰਗਤ ਜੀ ਆ ਗਈਆਂ ਸੀ।
ਠੀਕ ਆ ਜੀ।
ਕੱਲ ਇੱਕ ਸਾ- ਸਾਧ ਸੰਗਤ ਤੁਹਾਡੀ ਜਿਹੜੇ ਤਿਲ ਫੁੱਲ ਜਿਹੜਾ ਸੰਗਤਾਂ ਦਾ ਆਉਂਦਾ, ਇੱਕ ਪੋਕਲੈਨ ਮਹਾਂਪੁਰਸ਼ਾਂ ਨੇ ਹੋਰ ਲਈ ਹੈ, ਉਹ ਵੀ ਇੱਥੇ ਆ ਗਈ ਹੈ।
ਠੀਕ ਆ ਜੀ।
ਤਿੰਨ ਪੋਕਲੈਨ ਆ ਗਈਆਂ ਵਾ, ਮਹਾਂਪੁਰਸ਼ਾਂ ਵੱਲੋਂ ਮਸ਼ੀਨਰੀ ਦੀ ਕਮੀ ਕੋਈ ਨਹੀਂ ਗੀ।
ਠੀਕ ਆ।
ਹਾਂਜੀ, ਤੇ ਸ- ਮਸ਼ੀਨਰੀ ਦੀ ਕਮੀ ਕੋਈ ਨਹੀਂ ਗੀ, ਪਰ ਜਿਹੜਾ ਸੰਗਤ ਦਾ ਕੰਮ ਇੱਥੇ ਪੋਕਲੈਨ ਨਹੀਂ ਚੱਲਣੀ।
ਹਾਂਜੀ।
ਇੱਥੇ ਜਿੰਨਾ ਚਿਰ ਤੋੜੇ ਲਾ ਕੇ ਬੰਨ ਵੱਜਦਾ ਵਾ, ਜੇ ਤੋੜੇ ਸੰਗਤ ਨੇ ਲਾਉਣੇ ਆ।
ਹਾਂਜੀ ਹਾਂਜੀ।
ਜਿਹੜੀ ਪੋਕਲੈਨ ਮਸ਼ੀਨਰੀ ਆ, ਸੈਂਸਰ ਦੀ ਮਸ਼ੀਨਰੀ ਅੱਜ ਕੱਲ੍ਹ, ਜਿਹਨੂੰ ਆਪਾਂ ਜਲ ਦੇ ਵਿੱਚ ਲੈ ਕੇ ਧੱਕਾ ਕਰਦੇ ਆ ਤੇ ਉਸੇ ਵੇਲੇ ਉਹ ਕੱਲ ਮਸ਼ੀਨ ਇੱਕ ਲਿਆਂਦੀ ਮਹਾਂਪੁਰਸ਼ ਬਾਬਾ ਨੰਦ ਸਿੰਘ ਹੁਣਾਂ ਨੇ, ਦੂਜੇ ਬੰਨ ਉਹ ਦੂਜਾ ਮੂੰਹ ਬੰਨਣਾ ਤੇ ਉੱਥੇ ਉਹ ਮਸ਼ੀਨ ਖੁੱਭ ਗਈ, ਪਾਣੀ 'ਚ ਰੋ- ਰੁਕ ਗਈ, ਉਹ ਸੈਂਸਰ ਖਰਾਬ ਹੋ ਗਿਆ, ਉੱਥੇ ਹੁਣ ਉਹ ਕੰਮ ਖਤਮ ਮਸ਼ੀਨ ਦਾ।
ਹਾਂਜੀ।
ਇਸ ਕਰਕੇ ਮਸ਼ੀਨਰੀ ਜਿਹੜਾ ਸੰਗਤ ਦਾ ਕੰਮ ਸੰਗਤ ਨੇ ਕਰਨਾ ਵਾ।
ਠੀਕ ਆ ਜੀ। ਹਾਂਜੀ ਹਾਂਜੀ।
ਸੰਗਤ ਨੂੰ ਵੀ ਹੱਥ ਜੜ ਜੋੜ ਕੇ ਬੇਨਤੀ ਵੀ ਸੰਗਤ ਵੀ ਵੱਧ ਚੜ੍ਹ ਕੇ ਆਵੇ, ਆਪਣਾ ਯੋਗਦਾਨ ਪਾਉਣ ਤੇ ਸੰਗਤ ਦੀ ਅਸੀਸਾਂ ਦੇ ਨਾਲ ਕੰਮ ਮਹਾਂਪੁਰਸ਼ ਤੇ ਆਪ ਹਾਜ਼ਰ ਹੈ, ਮਸ਼ੀਨਰੀਆਂ ਵੀ ਹਾਜ਼ਰ ਆ।
ਠੀਕ ਹੈ ਜੀ।
ਤੇ ਸੰਗਤ ਜੀ ਅਸੀਸਾਂ ਦਿਓ, ਇਹ ਕਾਰਜ ਹੋ ਜਾਣ। ਜੇ ਇਸ ਕਾਰਜ ਹੋ ਗਿਆ ਤੇ ਸੰਗਤ ਦੀ ਹਜ਼ਾਰਾਂ ਕਿੱਲੇ ਜ਼ਮੀਨ ਆ, ਗਰੀਬ ਗਰੀਬੜੇ ਸਿੱਖਾਂ ਦੀ ਕੋਈ ਕਣਕ ਬੀਜ ਲੂਗਾ।
ਹਾਂਜੀ।
ਝੋਨਾ ਤੇ ਮਾਰ ਪੈ ਗਈ, ਇੱਕ ਫਸਲ ਕੱਢੀ ਸੀ ਤੇਈ ਦੇ ਵਿੱਚ ਤੇ ਮੁੜ ਕੇ ਪੱਚੀ 'ਚ ਫੇਰ ਉਹ ਕੰਮ ਹੋ ਗਿਆ ਵਾ। ਕਈਆਂ ਨੇ ਤੇ ਤੇਈ ਦੇ ਵਿੱਚ ਜਿਹੜੀ ਮਾਰ ਪਈ ਸੀ ਉਹ ਅਜੇ ਪੱਧਰੀਆਂ ਜ਼ਮੀਨਾਂ ਕੀਤੀਆਂ ਤੇ ਪੱਚੀ 'ਚ ਫੇਰ ਇਹੋ ਹੋ ਗਿਆ।
ਹਾਂਜੀ।
ਤੇ ਜੇ ਪਾਣੀ ਰੁਕ ਗਿਆ ਤੇ ਕੋਈ ਗਰੀਬੜੇ ਸਿੱਖ ਆਪਣੀ ਕੋਈ ਦੋ ਕਿੱਲੇ ਚਾਰ ਕਿੱਲੇ ਜ਼ਮੀਨ ਆਪਣੀ ਕੋਈ ਕਣਕ ਬੀਜ ਲੂਗਾ।
ਬਾਬਾ ਜੀ ਧਿਆਨ ਨਾਲ ਤੋੜੇ ਖਿਸਕਦੇ ਜਾਂਦੇ ਜੋ।
ਤੇ ਚਲੋ ਇਸ ਤਰੀਕੇ ਦੇ ਨਾਲ ਮਹਾਂਪੁਰਸ਼ਾਂ ਦੇ ਸੰਯੋਗ ਦੇ ਨਾਲ ਕਾਰਜ ਹੋ ਰਹੇ ਨੇ ਤੇ ਸ- ਸੰਗਤ ਜੀ ਅਸੀਸਾਂ ਬਖਸ਼ੋ ਮਹਾਂਪੁਰਸ਼ਾਂ ਨੂੰ ਵੀ ਚੜ੍ਹਦੀ ਕਲਾ ਦੇ ਨਾਲ ਇਹ ਕਾਰਜ ਕਰਨ ਦੀਆਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।